ਯਾਰਾਂ ਦੇ ਘਰ ਤੇ ਸਫਦਰੀ ਨੂੰ ਵਿਲਾ ਕੇ ਮੇਰੇ ਕੋਲ ਲਾਇਆ, ਆਪ ਉਸ ਤੇ ਪਰਚਾ ਦੇਣਾ ਹੈ।
ਮੇਰਾ ਭਰਾ, ਤੂੰ ਕਮਲਾ ਤੇ ਨਹੀਂ ਹੋ ਗਿਆ ਹੈ ਬਈ? ਹਾਲੇ ਪਰਸੋਂ ਨਾ ਐਡਾ ਵੱਡਾ ਤੇਰੇ ਨਾਲ ਵਕੂਆ ਕਰ ਛੱਡਿਆ, ਹੁਣ ਮਿੰਟ ਚੋਂ ਪਾਗਲ ਦੇ ਬੱਚੇ ਨੇ ਸਾਡੀਆਂ ਗੱਲਾਂ ਚ ਆ ਜਾਸਨ।
ਤੇ ਤੂੰ ਐਵੇਂ ਬਿੱਲੋ ਬਣੀ ਵਧੀ ਹੈ, ਉਹ ਬਿਰਾ ਦਾ ਬਦਲਾ ਨਹੀਂ ਲਵਾਉਣਾ ਤੂੰ?
ਮੈਨੂੰ ਤੂੰ ਕਾਇਆ ਨਾਲ ਬੜਾ ਸੁਣਾਈ ਬੈਠਾ ਕਿ ਬਿੱਲੋ ਬਣੀ ਵਦੀ ਬਿੱਲੋ। ਚਲੋ ਗੋਤ ਵਾਲੀ, ਤੇਰੇ ਮੂੰਹ ਤੇ ਮੁੱਛਾਂ ਹਾਣ ਆ, ਤੇਰੀ ਇਤਨੀ ਜਾਨ ਹੈ ਤੇ ਦੋ ਬੰਦਿਆਂ ਤੈਨੂੰ ਢਾਕ ਤੇਰਾ ਸਿਰ ਮੁੰਨ ਛੱਡਿਆ।
ਕੋਈ ਗੱਲ ਨਹੀਂ, ਉਹ ਛੱਡਣਾ ਮੈਂ ਉਹਨਾਂ ਨੂੰ ਕੋਈ ਨਹੀਂ, ਮੈਂ ਤੇਰੇ ਜ਼ਰੀਏ ਉਹਨਾਂ ਦੇ ਕੋਲ ਬਦਲਾ ਲੈਣਾ ਹੈ।
ਤੇ ਬਸ ਠੀਕ ਹੈ ਮੇਰੇ ਭਰਾ, ਤੂੰ ਮੈਨੂੰ ਆਖ ਦਿੱਤਾ ਤੇ ਮੇਰੇ ਤੇ ਛੱਡ ਦੇ। ਸਿਰਫ ਚਾਰ ਦਿਨ ਹੌਸਲਾ ਕਰ ਲਾ। ਤੇਰੀ ਉਹਨਾਂ ਟੈਂਡ ਕੀਤੀ, ਮੈਂ ਤੇਰੇ ਇੱਕ ਇੱਕ ਵਾਲ ਦਾ ਬਦਲਾ ਲੈਸਾਂ। ਮੁੜ ਜਾ ਕੇ ਮੈਨੂੰ ਸਕੂਨ ਆਉਸੀ, ਮੈਨੂੰ ਤਾਂ ਕੋਈ ਨਹੀਂ। ਓਏ ਮੈਂ ਤਾਂ ਇਹ ਸ਼ੁਕਰ ਕਰਨੀ ਆ ਜੇ ਪੰਜ ਮਿੰਟ ਹੋਰ ਮੈਂ ਲੇਟ ਵਗ ਜਾਂਦੀ, ਉਹ ਤੇ ਕੰਜਰ ਤੇਰੇ ਬੁਰਬੱਟੇ ਵੀ ਮੁੰਦੇ ਪਏ ਆਣ।
ਐਵੇਂ ਫਿਰ ਬੱਟੇ ਮੁੰਨ ਦੇਵੇ ਨਾ, ਉਹ ਮੈਂ ਉਹਨਾਂ ਦੇ ਮਣਕੇ ਨਾ ਭੰਨ ਸੱਟਾਂ।
ਭਰਾ, ਮੈਨੂੰ ਮੁੜ ਤੇਰੇ ਤੇ ਕਾਵੜ ਚੜਦੀ ਪਈ ਏ। ਅੱਜ ਸਲ ਉਸ ਤਰ੍ਹਾਂ ਲੈ ਕੇ ਤੇਰੇ ਸਿਰ ਤੇ ਚੜੇ ਆਣ, ਉਸ ਤੂੰ ਉਹਨਾਂ ਦਾ ਮਣਕਾ ਨਹੀਂ ਬੰਨ ਸਕਦਾ ਮੈਂ।
ਕੋਈ ਗੱਲ।